ਦੋ ਲੱਖ ਰੁਪਈਆ ਦਿੰਦਾ ਸੀ।
ਦੇਖੋ ਜੀ, ਇਹਨਾਂ ਨੇ ਕਿੰਨਾ ਮਾਲ ਸਾਰਾ।
ਬਾਈ ਜੀ, ਆ ਜਿਹੜਾ ਨਾ ਘੁਡਾਣੀ ਨਗਰ ਤੋਂ ਇਹਨਾਂ ਨੇ ਬਹੁਤ ਸੜਕ ਸੇਫਟੀ ਦਾ ਜਿਹੜਾ ਹੁੰਦਾ ਸੀ ਨਾ ਚੋਰੀਆਂ, ਉਹ ਆਏ ਇਹਨਾਂ ਨੇ ਵੱਢ ਕੇ ਗੱਡੀ 'ਚ ਫੜਿਆ ਪਿੰਡ ਘੁਡਾਣੀ ਤੋਂ, ਹਨਾ। ਆਹ ਦੇਖੋ ਕਿਵੇਂ ਇਹ ਲੱਦਿਆ ਹੋਇਆ ਵਿੱਚ, ਤੇ ਤਕਰੀਬਨ ਵੀ ਇਹ ਬਹੁਤ ਚਿਰ ਤੋਂ ਇਹ ਇਹ ਵੱਢਿਆ ਵੱਢਿਆ ਵੀ ਹੋਇਆ ਕਾਹੇ ਨਾ।
ਕਿਹੜਾ ਪਿੰਡ ਆ?
ਰਾਣੇ, ਇਹ ਕਿੱਥੋਂ ਫੜੇ ਨੇ?
ਇਹ ਡੂਮ ਦੇ ਪੁਲ ਤੋਂ ਫੜੇ ਨੇ ਜੀ।
ਲੈਬ ਚੱਲਦਾ ਲੈਬ ਡੂਮ ਦੇ ਪੁਲ ਤੋਂ। ਇਹਨਾਂ ਕੋਲ ਵੱਢਣ ਵਾਲੀ ਕੀ ਚੀਜ਼ ਸੀਗੀ ਕੋਲ?
ਇਹ ਪਤਾ ਨਹੀਂ, ਇਹਨਾਂ ਨੇ ਸਾਨੂੰ ਦਿੱਤਾ ਹੀ ਨਹੀਂ। ਮੈਨੂੰ ਲੱਗਦਾ ਵੀ ਆਰੀ ਉਰੀ ਹੋਊ ਉੱਥੇ ਕਤਾਨ ਕਤਾਨ।
ਨਹੀਂ, ਇਹ ਆਰੀ ਤਾਂ ਹੈ ਨਹੀਂ ਬਾਈ ਜੀ। ਗੱਲ ਇਹ ਆ ਵੀ ਆਰੀ ਨਹੀਂ ਹੈਗੀ, ਇਹ ਕੋਈ ਮਸ਼ੀਨ ਆ ਜਾਂ ਕੋਈ ਇਹਨਾਂ ਕੋਲ ਕਟਰ ਆ ਜਿਹਦੇ ਨਾਲ ਕੱਟਿਆ ਗਿਆ। ਇਹ ਇਹ ਆਰੀ ਵਾਲਾ ਦਾ ਕੰਮ ਨਹੀਂ ਹੈਗਾ, ਤਾਜ਼ਾ ਕੱਟਿਆ ਹੋਇਆ ਹਨਾ। ਇਹ ਸੜਕ ਸੇਫਟੀ ਵਾਲਾ ਜਿਹੜਾ ਲੱਗਿਆ ਇਹ ਇਹ ਲੰਮੇ ਸਿਰੇ ਤੋਂ ਇਹ ਚੱਕ ਰਹੇ ਸੀਗੇ। ਬਾਈ ਜੀ, ਕੀ ਹਾਲ ਆ ਤੁਹਾਡੇ ਕੋਲ? ਤੁਸੀਂ ਕੱਟਦੇ ਕਾਹਦੇ ਨਾਲ ਆ? ਇੱਕ ਮਿੰਟ।
ਸੱਚ ਨਾ ਬੋਲੋ ਹੁਣ, ਸੱਚ।
ਹੈਲੋ।
ਕਾਹਦੇ ਨਾਲ ਕੱਟਿਆ ਇਹ ਦੱਸੋ।
ਤੁਸੀਂ
ਕਿਸੇ ਨਾਲ ਇਹ ਪਿਆ ਸੀ, ਇਹ ਚੱਕ ਲਿੱਤਾ ਸੀ।
ਬਾਈ ਜੀ, ਇੱਥੇ ਮੁਲਾਜ਼ਮ ਵੀ ਆਏ ਹੋਏ ਨੇ।
ਆ ਆ ਦੇਖੋ।
ਗੱਲ ਇਹ ਆ ਵੀ ਇਹ ਜਿਹੜਾ ਤੁਸੀਂ, ਇੱਕ ਮਿੰਟ, ਤੁਸੀਂ ਕਹਿੰਦੇ ਹੋ ਸੜਕ ਤੋਂ ਚੱਕਿਆ?
ਨਹੀਂ, ਕੱਟਿਆ ਪਿਆ ਸੀ ਅੰਦਰ ਪਿਆ ਸੀ।
ਕੱਟਿਆ ਪਿਆ ਸੀ।
ਚੱਕ ਲਿੱਤਾ ਸੀ ਬਾਬਾ।
ਇਹ ਤੁਹਾਡਾ ਕਿੰਨਾ ਚਿਰ ਦਾ ਕੰਮ ਚੱਲਦਾ ਜਿਹੜਾ ਹੈ? ਅੱਜ ਵਾਲਾ ਕੰਮ ਨਹੀਂਗਾ ਤੁਹਾਡਾ?
ਪਰਸੋਂ ਦੋ ਵੱਜ ਕੇ ਦਸ ਮਿੰਟ ਤੇ ਲੱਦ ਕੇ ਲੈ ਕੇ ਗਏ ਹੋ।
ਬਾਈ ਜੀ, ਇਹ ਹੁਣ ਫੜੇ ਆਪਾਂ ਕਿੱਥੋਂ ਨੇ ਇਹ?
ਇਹ ਉਰੇ ਜੀ, ਡੂਮ ਦੇ ਪੁਲ ਤੋਂ ਉਰੇ ਹੀ ਫੜੇ ਨੇ।
ਡੂਮ ਦੇ ਉਰਲੇ ਪਾਸੇ ਉਰਲੇ ਪਾਸੇ ਹੈ।
ਉਹ ਪੰਪ ਦੇ ਬਰਾਬਰ ਹੀ ਬਸ।
ਇਹ ਆਟੋ ਕੋ ਲੱਦਿਆ ਹੋਇਆ ਸੀ ਜਾਂ ਕਿਵੇਂ ਵੱਢੀ ਬੈਠੇ ਸੀ? ਕਿਵੇਂ
ਇਹਦਾ ਵੱਢੀ ਬੈਠੇ ਤੇ ਜੀ, ਬੰਨੀ ਬੈਠੇ ਤੇ ਆਹ ਇਹਨਾਂ ਕੱਪੜਿਆਂ 'ਚ।
ਇਹ ਸਾਲਾ ਵੱਢਿਆ ਤਾਂ ਯਾਰ ਕਿਸੇ ਮਤਲਬ ਉਹਦੇ ਨਾਲ ਹੀ ਹੋਇਆ ਨਾ, ਇਹ ਮ, ਕਟਰ ਨਾਲ ਵੱਢਿਆ ਹੋਇਆ ਨਾ, ਕੋਈ ਆਮ ਤਾਂ ਹੈ ਨਹੀਂ।
ਨਾ ਨਾ।
ਇਹ ਜਿੰਨਾ ਵੀ ਸੇਫਟੀ ਲੱਗੀ ਹੋਈ ਸੀਗੀ, ਜਿੰਨੀ ਵੀ ਸੇਫਟੀ ਲੱਗੀ ਹੈ, ਸਾਰੀ ਇਹ ਲੈ ਕੇ ਜਾ ਚੁੱਕੇ ਨੇ।
ਹਾਂਜੀ ਹਾਂਜੀ।
ਆ ਮੁੰਡਾ ਜੀ।
ਆ ਜੀ ਆਹ।
ਚਲੋ ਥਾਣੇ ਚੱਲੋ, ਲੈ ਕੇ ਰੇਲਿੰਗ ਨਾਲ ਲੱਗੀ ਹੁੰਦੀ ਸੜਕ ਦੇ।
ਚਲੋ, ਤੇਰਾ ਨਾਮ ਕੀ ਆ?